ਜਿੱਥੇ ਇੱਕ ਪਾਸੇ ਨਿੱਕੇ ਸਿੱਧੂ ਦੇ ਜਨਮ ਲੈ ਕੇ ਉਹਨਾਂ ਦੇ ਪਰਿਵਾਰ ਦੇ ਵਿੱਚ ਅਤੇ ਲੱਖਾਂ ਲੋਕਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਤੇ ਉੱਥੇ ਹੀ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਹੈ ਕਿ ਜੇਕਰ ਇਹ ਬੱਚਾ ਆਈਵੀਐਫ ਤਕਨੀਕ ਦੇ ਨਾਲ ਹੋਇਆ ਹੈ ਤਾਂ ਜੋ ਆਈਵੀਐਫ ਤਕਨੀਕ ਦੀ ਜੋ ਉਮਰ ਸੀਮਾ ਹੁੰਦੀ ਹੈ ਉਹ 21 ਤੋਂ 50 ਸਾਲ ਹੁੰਦੀ ਹੈ, ਜਦਕਿ ਜੋ ਮਾਤਾ ਚਰਨ ਕੌਰ ਹੈ ਉਹਨਾਂ ਦੀ ਉਮਰ 58 ਸਾਲ ਦੱਸੀ ਗਈ ਹੈ। ਸੋ ਦੱਸ ਦਈਏ ਕਿ ਇਸ ਸੰਬੰਧੀ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਸਰਕਾਰ ਤੋਂ ਜਵਾਬ ਹੈ ਜੋ ਮੰਗਿਆ ਗਿਆ ਹੈ, ਰਿਪੋਰਟ ਮੰਗ ਲਈ ਗਈ ਹੈ। ਇਸ ਵਿੱਚ ਪੰਜਾਬ ਸਰਕਾਰ ਨੂੰ ਪੁੱਛਿਆ ਗਿਆ ਹੈ ਕਿ ਇਸ ਮਾਮਲੇ ਵਿੱਚ ਕੀ ਕਾਰਵਾਈ ਕੀਤੀ ਗਈ ਹੈ। ਕੇਂਦਰ ਸਰਕਾਰ ਨੇ ਆਈਵੀਐਫ ਤਕਨੀਕ ਦੀ ਵਰਤੋਂ ਲਈ ਚਰਨ ਕੌਰ ਦੀ ਉਮਰ ਨੂੰ ਲੈ ਕੇ ਸਵਾਲ ਖੜੇ ਕਰ ਦਿੱਤੇ ਨੇ। ਕਾਨੂੰਨ ਮੁਤਾਬਕ ਆਈਵੀਐਫ ਤਕਨੀਕ ਦੀ ਵਰਤੋਂ 21 ਤੋਂ 50 ਸਾਲ ਦੀ ਉਮਰ ਤੱਕ ਕੀਤੀ ਜਾ ਸਕਦੀ ਹੈ, ਪਰ ਚਰਨ ਕੌਰ ਦੀ ਉਮਰ 58 ਸਾਲ ਦੱਸੀ ਜਾ ਰਹੀ ਹੈ। ਕੇਂਦਰ ਨੇ ਚਿੱਠੀ ਵਿੱਚ ਲਿਖਿਆ ਕਿ ਰਿਪੋਰਟ ਮਿਲੀ ਹੈ ਕਿ ਪੰਜਾਬੀ ਗਾਇਕ ਮੂਸੇਵਾਲਾ ਦੀ ਮਾਤਾ ਚਰਨ ਕੌਰ ਨੇ 58 ਸਾਲ ਦੀ ਉਮਰ 'ਚ ਆਈਵੀਐਫ ਰਾਹੀਂ ਬੱਚੇ ਨੂੰ ਜਨਮ ਦਿੱਤਾ। ਕਾਨੂੰਨ ਮੁਤਾਬਕ ਇਸ ਤਕਨੀਕ ਦੀ ਜੋ ਵਰਤੋਂ ਸਮੇਂ ਔਰਤ ਲਈ ਨਿਰਧਾਰਤ ਸੀਮਾ ਹੈ ਜੋ 21 ਤੋਂ 50 ਸਾਲ ਦੇ ਵਿਚਕਾਰ ਹੁੰਦੀ ਹੈ। ਇਸ ਮਾਮਲੇ ਦੀ ਜਾਂਚ ਕਰਨ ਲਈ ART act 2021 ਦੇ ਅਨੁਸਾਰ ਇਸ ਮਾਮਲੇ 'ਚ ਕੀਤੀ ਗਈ ਕਾਰਵਾਈ ਦੀ ਰਿਪੋਰਟ ਭੇਜੀ ਜਾਏ। ਸੋ ਦੱਸ ਦਈਏ ਕਿ ਨਿੱਕੇ ਸਿੱਧੂ ਦੇ ਜਨਮ ਨੂੰ ਲੈ ਕੇ ਹੁਣ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਤੋਂ ਰਿਪੋਰਟ ਮੰਗੀ ਗਈ ਹੈ। ਸੋ ਦੱਸ ਦਈਏ ਕਿ ਬਲਕੌਰ ਸਿੰਘ ਹੁਣਾਂ ਵੱਲੋਂ ਵੀ ਬੀਤੇ ਦਿਨ ਇੱਕ ਵੀਡੀਓ ਸਾਂਝੀ ਕੀਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਦੱਸਿਆ ਸੀ ਕਿ ਸਰਕਾਰ ਦੇ ਵੱਲੋਂ ਬੱਚੇ ਦੇ ਜਨਮ ਸੰਬੰਧੀ ਡਾਕੂਮੈਂਟ ਪੁੱਛੇ ਗਏ ਨੇ ਕਿ ਕਿੱਥੇ ਨੇ ਡਾਕੂਮੈਂਟ, ਤੇ ਉਹਨਾਂ ਦਾ ਬਲਕੌਰ ਸਿੰਘ ਦਾ ਕਹਿਣਾ ਹੈ ਕਿ ਹਲੇ ਮਾਂ ਤੇ ਬੱਚਾ ਹਸਪੀਟਲ ਦੇ ਵਿੱਚ ਨੇ, ਸਾਰੀ ਕਾਰਵਾਈ ਪੂਰੀ ਹੋਣ ਤੋਂ ਘਰ ਆ ਲੈਣ ਦਿਓ, ਜੋ ਵੀ ਡਾਟਾ ਹੈ, ਜੋ ਡਾਕੂਮੈਂਟ ਹੈ, ਸਾਰੇ ਪ੍ਰਸ਼ਾਸਨ ਨੂੰ ਦੇ ਦਿੱਤੇ ਜਾਣਗੇ। ਕਿਉਂਕਿ ਦੱਸ ਦਈਏ ਕਿ ਸਰਕਾਰ ਨੇ ਬਲਕੌਰ ਸਿੰਘ ਨੂੰ ਪੁੱਛਿਆ ਹੈ ਕਿ ਜੇਕਰ ਜੋ ਵੀ ਬੱਚੇ ਦੇ ਜਨਮ ਸੰਬੰਧੀ ਚਾਹੇ ਉਹ ਆਈਵੀਐਫ ਤਕਨੀਕ ਨਾਲ ਹੋਇਆ ਤਾਂ ਇਸ ਸੰਬੰਧੀ ਜੋ ਲੀਗਲ ਨੋਟਿਸ ਨੇ, ਲੀਗਲ ਡਾਕੂਮੈਂਟ ਨੇ, ਉਹ ਜਮ੍ਹਾਂ ਕਰਵਾਏ ਜਾਣ। ਸੋ ਇਸ ਨੂੰ ਲੈ ਕੇ ਬਲਕੌਰ ਸਿੰਘ ਬੀਤੇ ਦਿਨ ਵੀ ਲਾਈਵ ਹੋਏ ਸੀ। ਸੋ ਦੱਸ ਦਈਏ ਕਿ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਹੈ ਕਿ ਜੇਕਰ ਇਹ ਬੱਚਾ ਆਈਵੀਐਫ ਤਕਨੀਕ ਰਾਹੀਂ ਹੋਇਆ ਹੈ ਤਾਂ ਆਈਵੀਐਫ ਤਾਂ 21 ਤੋਂ 50 ਸਾਲ ਦੇ ਵਿਚਕਾਰ ਔਰਤਾਂ ਦੀ ਕੀਤੀ ਜਾਂਦੀ ਹੈ, ਜਦਕਿ ਮਾਂ ਚਰਨ ਕੌਰ ਦੀ ਜੋ ਉਮਰ ਹੈ 58 ਸਾਲ ਹੈ। ਸੋ ਦੱਸ ਦਈਏ ਕਿ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਤੋਂ ਇਸ ਸੰਬੰਧੀ ਰਿਪੋਰਟ ਮੰਗੀ ਹੈ।